ਆਪਣੇ ਨਾਲ ਸਹਿਮਤ ਹੈ। ਜੇ ਮਨਰੇਗਾ ਹੀ ਨਾ ਰਹੀ ਤਾਂ ਫਿਰ ਮੁਲਾਜ਼ਮ ਵੀ ਕਿੱਥੇ ਰਹਿਣਗੇ? ਇਸ ਕਰਕੇ ਵੀ ਵੱਡੀ ਪੱਧਰ ਤੇ ਆਪਾਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਤੋ ਮੈਂ ਧੰਨਵਾਦ ਕਰਦਾ ਸਾਡੇ ਸਰਪੰਚ ਸਾਹਿਬ। ਰਾਸ਼ਨ ਕਾਰਡ, ਸੱਚ ਮਾਫ ਕਰਨਾ, ਰਾਸ਼ਨ ਕਾਰਡ ਆ ਜਿਹੜੇ 16 ਲੱਖ ਕਾਰਡ ਆ ਜਿਹੜਾ, 16 ਲੱਖ ਦਾ, 23 ਲੱਖ ਤੋਂ ਪਹਿਲਾਂ 16 ਲੱਖ ਤੋਂ ਪਹਿਲਾਂ 8 ਲੱਖ ਤੇ ਆ ਗਏ। ਹੁਣ ਜਿਹੜਾ 23 ਲੱਖ ਕਾਰਡ ਆ ਜਿਹੜਾ, ਉਹ ਬਹੁਤ ਜਲਦੀ ਭੈਣੋ ਭਰਾਵੋ ਜਿਹੜੇ ਕੱਟਣ ਜਾ ਰਹੇ ਆ ਕਣਕ ਵਾਲੇ ਕਾਰਡ। ਕਿਉਂਕਿ ਕਣਕ ਵਾਲੇ ਕਾਰਡ ਤੁਸੀਂ ਵੇਖੋ, ਲਾਕਡਾਊਨ ਦੇ ਵਿੱਚ ਮੋਦੀ ਸਰਕਾਰ ਨੇ ਕਿੱਡਾ ਵੱਡਾ ਆਪਣੇ ਨਾਲ ਘਪਲਾ ਕੀਤਾ। ਕਿਉਂਕਿ ਜਿਹੜੀ BPL ਦੀ ਕਾਰਡ ਤੇ ਇੱਕ AY card ਹੁੰਦਾ ਸੀ, ਕਿੰਨੀ ਕਿੰਨੀ ਕਣਕ ਆਪਾਂ ਨੂੰ ਆਉਂਦੀ ਸੀ। ਆ ਤੁਸੀਂ ਪੁਰਾਣੇ ਵਿੱਚ ਬਜ਼ੁਰਗ ਵੀ ਖੜੇ ਆ, ਕਿੰਨਾ ਆਪਾਂ ਨੂੰ ਮਿੱਟੀ ਦਾ ਤੇਲ ਮਿਲਦਾ ਸੀ, ਦਾਲਾਂ ਛੋਲੇ ਮਿਲਦੇ ਸੀਗੇ, ਕੀ ਉਹ ਅੱਜ ਸਾਨੂੰ ਮਿਲਦੇ ਆ? ਕਿਉਂਕਿ 15 ਕਿਲੋ ਮੋਦੀ ਸਰਕਾਰ ਨੇ ਕਣਕ ਜਿਹੜੀ ਆ ਉਹ ਭੈਣੋ ਭਰਾਓ 3 ਮਹੀਨਿਆਂ ਦੀ ਦਿੰਦੇ ਆ, ਯਾਨੀ ਕਿ ਇੱਕ ਜੀਅ ਨੂੰ 5 ਕਿਲੋ ਮਹੀਨੇ ਦੀ ਕਣਕ। ਤੇ 5 ਕਿਲੋ ਕਣਕ ਨਾਲ ਕੀ ਆਪਣਾ ਗੁਜ਼ਾਰਾ ਹੁੰਦਾ ਜੀ? ਇਸ ਕਰਕੇ ਆ ਵੀ ਵੱਡੀ ਪੱਧਰ ਤੇ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਆਪਾਂ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਪਿੰਡਾਂ ਦੇ ਵਿੱਚ ਮੁਹਿੰਮ ਛੇੜਨੀ ਚਾਹੀਦੀ ਹੈ, ਕਿਉਂਕਿ ਮੋਦੀ ਸਰਕਾਰ ਹੈ ਜਿਹੜੀ, ਇਹ ਮਜ਼ਦੂਰਾਂ ਤੇ ਕਿਸਾਨਾਂ ਦੇ ਬਹੁਤ ਜ਼ਿਆਦਾ ਵਿਰੁੱਧ ਹੈ ਇਹ ਜਿਹੜੀ ਮੋਦੀ ਸਰਕਾਰ ਹੈ। ਤੋ ਇਸ ਕਰਕੇ ਆ ਵੀ ਜਿਹੜਾ ਇਹ ਤਿੱਖੇ ਹਮਲੇ ਆਪਣੇ ਤੇ ਭੈਣੋ ਭਰਾਓ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਇੱਕ ਇਹਨਾਂ ਦੀ ਮੀਟਿੰਗ ਚੱਲ ਰਹੀ ਹੈ ਵੀ ਜਿਹੜੇ ਮਨਰੇਗਾ ਵਾਲੇ, ਕਣਕ ਵਾਲੇ ਕਾਰਡ ਹੈ, ਇਹਨਾਂ ਨੂੰ ਮਤਲਬ ਕਿ ਕਣਕ ਨਹੀਂ ਅਸੀਂ ਦੇਣੀ, ਇਹਨਾਂ ਦੇ ਖਾਤਿਆਂ 'ਚ ਸਰਕਾਰੀ ਰੇਟ ਦੇ ਹਿਸਾਬ ਨਾਲ ਪੈਸੇ ਪਾਇਆ ਕਰਾਂਗੇ। ਕਿਉਂਕਿ ਇਹਨਾਂ ਦੀ ਇੱਕ ਸਕੀਮ ਹੈ ਭੈਣੋ ਭਰਾਓ ਵੀ ਇਹਨਾਂ ਦੇ 2-4 ਮਹੀਨੇ ਜਿਹੜੇ ਉਹ ਆਪਾਂ ਜਿਹੜੇ ਇਹਨਾਂ ਦੇ ਪੈਸੇ ਪਾਵਾਂਗੇ, ਉਦੋਂ ਮੁੜ ਕੇ ਤੁਹਾਡੀ ਇਹ ਵੀ ਕਣਕ ਵੀ ਬੰਦ ਹੋ ਜਾਣੀ ਹੈ। ਕਿਉਂਕਿ ਹੌਲੀ ਹੌਲੀ ਸਾਰੀਆਂ ਸਕੀਮਾਂ ਜਿਹੜੀਆਂ ਉਹ ਖਤਮ ਕਰਨਾ ਚਾਹੁੰਦੀ ਸੈਂਟਰ ਗੌਰਮੈਂਟ। 2014 ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਫੈਸਲਾ ਕੀਤਾ ਸੀਗਾ ਵੀ ਜਿਹੜਾ ਲਕਸ਼ ਮੈਂ, ਜਿਹੜਾ ਟਾਇਲ ਪੱਤੇ ਵਾਲੇ ਜਾਂ ਕੱਚੇ ਮਕਾਨ ਹੈ, ਉਹ 2022 ਤੀਕ ਮੈਂ ਲਕਸ਼ ਆ ਜਿਹੜਾ ਪੂਰਾ ਕਰੂੰਗਾ। ਵੀ ਅੱਜ ਤੀਕ ਭੈਣੋ ਭਰਾਓ ਕੋਠੇ ਪਏ ਆ ਆਪਣੇ ਮਜ਼ਦੂਰਾਂ ਦੇ, ਕਿਉਂਕਿ ਪੰਚਾਇਤਾਂ ਨੂੰ ਮਿਲਿਆ ਹੀ ਕੁਛ ਨਹੀਂ ਥੱਲੇ, ਉਹ ਪੰਚਾਇਤਾਂ ਵਿਚਾਰੇ ਆਪਦੇ ਕੋਲੋਂ ਦੇਣੀ ਹੈ। ਤਾਂ ਮੈਂ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਕਰਦਾ ਔਰ ਸਾਡੇ ਵੀਰ ਜੀ ਜਿਹੜੇ ਭਿੰਦਰ ਜੀ, ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਭਰਾਵੋ, ਤੁਹਾਨੂੰ ਬਹੁਤ ਜ਼ਿਆਦਾ ਜਾਣਕਾਰੀ Jaswinder ਜੀ ਨੇ ਦਿੱਤੀ ਆ, ਉਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਜਿਹੜੀ ਭਾਜਪਾ ਸਰਕਾਰ ਪਿੰਡਾਂ 'ਚ ਕੈਂਪ ਲਾ ਰਹੀ ਆ, ਉਹਦੇ ਵਿੱਚ ਤੁਹਾਡੇ ਆਧਾਰ ਕਾਰਡ ਵਗੈਰਾ ਲਏ ਜਾਣਗੇ। ਤੁਹਾਡਾ ਜਿਹੜਾ ਮੰਨ ਲਓ ਪਰਸਨਲ ਡਾਟਾ ਸਾਰਾ ਚੋਰੀ ਕਰਕੇ, ਉਸ ਤੋਂ ਬਾਅਦ ਜਿਨ੍ਹਾਂ ਦੇ ਨਾਂ ਤੇ ਟੂ ਵੀਲਰ ਮੋਟਰਸਾਈਕਲ ਜਾਂ ਥ੍ਰੀ ਵੀਲਰ ਜਾਂ ਕਿਸੇ ਕੋਲ ਗੱਡੀ ਜਾਂ ਕਿਸੇ ਦਾ ਟਰੈਕਟਰ ਮੰਨ ਲਓ ਲੇਬਰ ਤੇ ਲਾਇਆ, ਉਹ ਸਾਰਾ ਕੁਝ ਸ਼ੋਅ ਹੋਊਗਾ। ਤੁਹਾਡਾ ਡਾਟਾ ਸਾਰਾ ਚੋਰੀ ਕਰਨ ਤੋਂ ਬਾਅਦ ਨਾ ਤੁਹਾਨੂੰ ਕਣਕ, ਆਟਾ ਦਾਲ ਮਿਲਣਾ, ਨਾ ਤੁਹਾਨੂੰ ਨਰੇਗਾ ਮਿਲਣਾ। ਸੋ ਆਪਣੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਉਹ ਕਹਿੰਦੇ ਵੀ ਮੈਂ ਇਹ ਕੰਮ ਹੋਣ ਨਹੀਂ ਦੇਣਾਗਾ। ਜਿਹੜੀ ਗਰੀਬਾਂ ਨੂੰ ਸਹੂਲਤ ਮਿਲਦੀ ਆ, ਇਹ ਮੈਂ ਜ਼ੋਰ ਲਾ ਕੇ ਦਵਾਊਂਗਾ। ਸੋ ਆਪਾਂ ਇਹ ਭਾਜਪਾ ਸਰਕਾਰ ਦਾ ਸਾਥ ਨਹੀਂ ਦੇਣਾ ਇਹਨਾਂ ਕੰਮਾਂ ਦੇ ਵਿੱਚ, ਤਾਂ ਕਿ ਤੁਹਾਡਾ ਡਾਟਾ ਜਿਹੜਾ ਉਹ ਚੋਰੀ ਹੋਣੋਂ ਬਚ ਜਾਵੇ। ਆਧਾਰ ਕਾਰਡ ਨਾਲ ਬੈਂਕ ਖਾਤੇ ਹਰ ਇੱਕ ਚੀਜ਼ ਅਟੈਚ ਆ, ਠੀਕ ਆ ਨਾ ਜੀ? ਤੇ ਨਾ ਹੀ ਕਿਸੇ ਨੂੰ ਆਧਾਰ ਕਾਰਡ ਵਗੈਰਾ ਦਿਓ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਭੈਣਾਂ ਦਾ ਇੱਥੇ ਆਇਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਲਾਕ ਪ੍ਰਧਾਨ ਗੁਰਪਿੰਦਰ ਸਿੰਘ ਜੀ ਪਹੁੰਚੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਡੇ ਵੱਡੇ ਭਰਾ Jaswinder Singh ji ਮਜ਼ਦੂਰ ਯੂਨੀਅਨ ਦੇ ਪ੍ਰਧਾਨ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਬਾਕੀ ਸਾਰੇ ਮੇਰੇ ਭਰਾ ਮੈਂਬਰ ਚਰਨਜੀਤ ਆ, ਉਹਨਾਂ ਦਾ ਵੀ ਧੰਨਵਾਦ ਆ। ਸਾਰੇ ਪੰਚਾਇਤ ਦਾ ਅੰਕਲ ਜੀ ਆਏ ਨੇ ਬਾਜੇ ਬਰਾੜ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ ਜੀ।